ਲੱਖ ਆ, 50,000 ਦੇ ਦੇ।
ਹਾਂ।
ਆਪਾਂ ਲਿਆ, ਉਹਨੂੰ ਆਖਿਆ ਮੈਂ ਬੁਲਾ ਦਈਏ ਅੱਜ ਸ੍ਰਿਸ਼ਟੀ। ਹੁਣ ਮੇਰੀ ਤਾਂ ਇੰਨੀ ਜੈਲਸੀ ਕਰੀ ਗਏ ਤੇ ਮੈਂ ਫੇਰ ਕਿਹੜਾ ਬੋਲਣੋਂ ਹਟਿਆ। ਮੈਂ ਤਾਂ ਫੇਰ ਆਖਤਾ ਸੀਗਾ, ਮੈਂ ਕਿਹਾ ਡਿੰਪੀ ਢਿੱਲੋਂ ਐਮਐਲਏ ਬਣੂ ਤੇ ਬਣ ਗਿਆ ਨਾ।
ਇਹ ਤਾਂ ਕਹੀ ਜਾਂਦੇ ਆ ਹੁਣ ਡਿੰਪੀ ਨੇ ਤਾਂ ਜਿੱਤਣਾ ਹੀ ਸੀ ਅੱਗੇ।
ਤੇ ਹੋਰ ਕੋਈ ਆਖ ਦਿੰਦਾ, ਹੋਰ ਕੋਈ ਆਖ ਦਿੰਦਾ।
ਤੇ ਗਿਣਤੀ
ਉਹ ਨਹੀਂ, ਉਹ ਤਾਂ ਮੈਂ ਯਾਰ ਨਾ ਜਾਣ ਕੇ ਨਹੀਂ ਆਖਿਆ ਪਹਿਲਾਂ। ਤਾਂ ਯਾਰ ਕੀ ਗੱਲ ਸੀ, ਇੱਕ ਜਿਹੜੇ ਮੇਰੇ ਨਾਲ ਨਹੀਂ ਮੁੰਡੇ ਰਹਿੰਦੇ ਸਾਰੇ, ਉਹ ਕਹਿੰਦੇ ਐਤਕੀ ਆਪਾਂ ਵੋਟਾਂ ਪਾਈਆਂ ਤੋਂ ਅਗਲੇ ਦਿਨ ਆਖਾਂਗੇ।
ਵੀ ਸਾਰਿਆਂ ਨਾਲ ਮੋਹ ਪਿਆਰ ਆ।
ਮੋਹ ਪਿਆਰ ਵੀ ਆ, ਕਹਿੰਦੇ ਆਪੇ ਉਦੋਂ ਨੂੰ ਲੋਕ ਵੋਟਾਂ ਤਾਂ ਪਾ ਦੇਣਗੇ, ਕਿਸੇ ਲੀਡਰ ਦਾ ਐਂ ਤਾਂ ਨਾ ਮਿਹਣਾ ਰਹਿ ਜਾਊਗਾ ਵੀ ਤੂੰ ਮੇਰਾ ਕੰਮ ਅੱਗੇ ਪਤਾ ਕੀ ਹੋਇਆ ਸੀਗਾ, ਅੱਗੇ ਜਿਵੇਂ ਉਹ ਲੁਧਿਆਣੇ ਤੇ ਨਹੀਂ ਯਾਰ, ਮੈਂ ਆਖਤਾ ਸੀਗਾ ਰਾਜਾ ਵੜਿੰਗ ਉਹ ਹੋਊਗਾ।
ਵੀ ਤੂੰ ਮੇਰਾ ਕੰਮ ਹਾਂ, ਹਾਂ, ਹਾਂ।
ਉਹ ਯਾਰ ਨਾ ਮੁੜ ਕੇ ਬਿੱਟੂ ਦੇ ਜਿਹੜੇ ਬੰਦੇ ਆ ਖਾਸ ਨੇੜੇ ਬਹਿੰਦੇ ਆ, ਉਹ ਆਪਣੇ ਆ ਯਾਰ ਦੋਸਤ। ਉਹ ਕਹਿੰਦੇ ਯਾਰ ਸਾਡਾ ਮੰਤਰੀ ਤੂੰ ਹਰਾਇਆ। ਮੁੜ ਕੇ ਮਗਰੋਂ ਝੇਡਾ ਕਰਿਆ ਕਰਨ, ਮਿਹਣਾ ਤੂੰ ਤਾਂ ਹਰਾਤਾ ਸੀਗਾ, ਅਸੀਂ ਮਗਰੋਂ ਹੀ ਪਾਵਾਂਗੇ।
ਇਹਦੀ ਕੰਮ ਨਿਬੜ
3 ਦਿਨ ਹੈਗੇ, ਮੈਂ ਕਿਹਾ ਵੀਡੀਓ ਤਾਂ 5-10 ਘੰਟਿਆਂ 'ਚ ਲੀਕ ਹੋ ਜਾਂਦੀ ਆ। ਹਾਂ। ਮੈਂ ਫਿਰ ਵੋਟਾਂ ਤੋਂ ਮਗਰੋਂ ਪਾਈ। ਉਹ ਵੀ 21 ਤਰੀਕ ਨੂੰ ਅਸੀਂ ਭੁੱਲ ਗਏ ਤੜਕੇ ਵੀ ਰੀਲ ਬਣਾਉਣੀ ਆ। ਅਸੀਂ ਲੱਗ ਪਏ ਇੱਥੇ, ਆਹੀ ਉਹਦੇ ਵਾਹਣ ਵਾਹੁੰਦੇ ਸੀਗੇ ਜਿਹੜੇ ਨੂੰ ਪਾਣੀ ਲਾਇਆ। ਹਾਂ। ਅਸੀਂ ਇੱਥੇ ਆਥਣੇ ਸਾਡੇ ਯਾਦ ਆਇਆ, ਮੈਂ ਕਿਹਾ ਯਾਰ ਹੁਣ ਤਾਂ ਆਥਣ ਹੋ ਗਿਆ, ਕਲੈਰਟੀ ਮਰ ਜੂਗੀ, ਮੈਂ ਕਿਹਾ ਹੁਣ ਨਹੀਂ ਆਪਾਂ ਰੀਲ ਬਣਾਉਂਦੇ। ਦੂਜੇ ਦਿਨ 22 ਤਰੀਕ ਨੂੰ ਨਾ ਮੈਂ ਤੜਕੇ ਕੀ ਕਰੀ ਜਾਂਦਾ ਸੀਗਾ ਯਾਰ, ਆਹ ਉਹਦੇ ਵਾਹੁੰਦੇ ਹਾਂ ਸੱਚਾ ਬੀਜਦੇ ਸੀ ਵਾਹਣ, ਇੱਥੋਂ ਦੀ ਰਣਜੀਤ ਟੱਪਿਆ ਜਾਂਦਾ ਸੀਗਾ ਗੁਰੂਸਰ ਵਾਲਾ।
ਅੱਛਾ, ਅੱਛਾ।
ਉਹਨੇ ਮੈਨੂੰ ਵੇਖ ਕੇ ਮੋਟਰਸਾਈਕਲ ਠੱਲ ਲਿਆ। ਮੈਂ ਉਹਨੂੰ ਆਖਿਆ ਮੈਂ ਬੁਲਾ ਦਈਏ ਅੱਜ ਸ੍ਰਿਸ਼ਟੀ।
ਹਾਂ, ਰੀਲ ਵੇਖੀ ਸੀ ਮੈਂ, ਹਾਂ, ਸ੍ਰਿਸ਼ਟੀ।
ਉਹ ਮੈਨੂੰ ਕਹਿੰਦਾ ਕਿਵੇਂ? ਮੈਂ ਕਿਹਾ ਡਿੰਪੀ ਜਿੱਤੂ। ਉਹ ਕਹਿੰਦਾ ਆਏ ਨਹੀਂ ਜਾਂ ਤਾਂ ਕੈਮਰੇ ਤੇ ਆ ਗਿਆ। ਹਾਂ। ਮੈਂ ਕਿਹਾ ਯਾਰ ਆਖ ਦਿੰਦੇ ਆ, ਆਪਾਂ ਨੂੰ ਕਿਹੜਾ ਝੇਪ ਆ।
ਹਾਂ।
ਅਸੀਂ ਇੱਥੇ ਬਾਈ ਉੱਥੇ ਚਾਹ ਪੀਣ ਆਏ ਸੀਗੇ।
ਅੱਛਾ।
ਮੈਨੂੰ ਕਹਿੰਦਾ ਲੈ ਹੁਣ ਬੋਲ। ਮੈਂ ਕਿਹਾ ਵੀ ਅੱਜ ਆ 22 ਤਰੀਕ, ਵੋਟਾਂ ਪੈ ਗਈਆਂ, ਕਿਸੇ ਦਾ ਇਤਰਾਜ਼ ਨਹੀਂ।
ਹਾਂ।
ਡਿੰਪੀ ਢਿੱਲੋਂ ਐਮਐਲਏ ਬਣੂ। ਉਹਨੇ ਬਾਈ ਉਹ ਰੀਲ ਪਾਤੀ, ਰੀਲ ਚੱਲੀ ਆ 2-3 ਲੱਖ, 3 ਲੱਖ।
ਹਾਂ।
ਉਹਦੇ ਥੱਲੇ ਕਮੈਂਟ ਪੜ੍ਹੀ, ਕਈ ਆਖੀ ਜਾਂਦੇ ਸਾਡੇ ਨਾਲ ਸ਼ਰਤ ਲਾਵੇ।
ਇੱਕ ਬੰਦੇ ਨੇ ਕਿਹਾ ਲੱਖ ਰੁਪਈਏ ਦੀ ਨੰਬਰ ਵੀ ਦਿੱਤਾ ਸੀ।
ਨੰਬਰ ਵੀ ਤੇ ਜੇ ਹੁਣ ਉਹਦੇ ਨਾਲ ਗੱਲ ਕਰਨੀ ਹੋਵੇ।
ਹਾਂ, ਤੇ ਲੱਖ ਰੁਪਈਆ ਲਿਆ, ਲਿਆ।
50,000 ਹੀ ਦੇ ਦੇ, ਹਜ਼ਾਰ ਦੇ।
ਇੱਕ ਬੰਦੇ ਨੇ ਉਹਨੂੰ ਕਮੈਂਟ ਕੀਤਾ ਵੀ ਆ ਵੀ ਬਾਈ ਹੁਣ ਗੋਪੀ ਨੇ ਤਾਂ ਜਿਤਾ।
ਨਹੀਂ, ਗੱਲ ਤਾਂ ਸੁਣ। ਲੱਖ ਆ, 50,000 ਦੇ ਦੇ।
ਹਾਂ।
ਆਪਾਂ ਲਿਆਵਾਂਗੇ ਕੰਬਲ, ਤੇ ਆਪਾਂ ਲਿਆਵਾਂਗੇ ਬੂਟ, ਤੇ ਜਿਹੜੇ ਮੰਡੀ 'ਚ ਬੈਠੇ ਉਹਨਾਂ ਨੂੰ ਹਾਂ।
ਹਾਂ। ਵੰਡ ਦਾਂਗੇ। ਲੈ ਵੀ ਚੈਲੰਜ ਆ ਉਹ ਬੰਦੇ ਨੂੰ।
50,000 ਹੀ ਦੇ ਦੇ।
50,000 ਹੀ ਦੇ ਦੇ, ਗੋਪੀ ਕਹਿੰਦਾ ਰੱਖਣੇ ਵੀ ਨਹੀਂ ਕੋਲੇ, ਲੈ।
ਯਾਰ ਰੱਖ ਕੇ ਸਾਡੇ ਤਾਂ ਬਾਸਮਤੀ ਵਾਧੂ।
ਹਾਂ।